ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਚੈਨਲ ਵੈਦਰ ਅਪਡੇਟਸ ਟੁਡੇ ਦੇਖ ਰਹੇ ਹੋ ਜੀ। ਮੌਸਮ ਦੀ ਜਾਣਕਾਰੀ ਲੈ ਕੇ ਹਾਜ਼ਰ ਹੋਏ ਜੀ। ਉੱਨੀ ਤੋਂ ਲੈ ਕੇ ਚੌਵੀ ਮਈ ਪੰਜਾਬ ਦਾ ਮੌਸਮ ਦੇ ਕੀ ਹਾਲਾਤ ਬਣਦੇ ਹੋਏ ਦਿਖਾਈ ਦੇ ਰਹੇ ਨੇ, ਕਿਉਂਕਿ ਪੰਜਾਬ ਦੇ ਮੌਸਮ ਦੀ ਗੱਲ ਕੀਤੀ ਜਾਵੇ ਤਾਂ ਹੁਣ ਲਗਾਤਾਰ ਵੈਸਟਰਨ ਡਿਸਟਰਬੈਂਸ ਅਤੇ ਪੂਰਬੀ ਹਵਾ ਦੀ ਐਂਟਰੀ ਹੋ ਰਹੀ ਹੈ, ਜਿਸ ਦੇ ਕਾਰਨ ਲਗਾਤਾਰ ਮੀਂਹ ਦੇ ਹਾਲਾਤਾਂ ਦੇ ਅਲਰਟ ਜਾਰੀ ਹੋ ਚੁੱਕੇ ਨੇ। ਲਗਾਤਾਰ ਮੀਂਹ ਦੀ ਅਲਰਟ ਹੈ, ਪਰ ਮੀਂਹ ਕੋਈ ਬਹੁਤ ਭਾਰੀ ਵੀ ਨਹੀਂ ਹੈ ਜਿਸ ਨੂੰ ਅਸੀਂ ਕਹਿ ਸਕੀਏ ਕਿ ਕਿ ਬਹੁਤ ਵੱਡੇ ਹਾਲਾਤ ਵਿਗੜਦੇ ਹੋਏ ਦਿਖਾਈ ਦੇਣਗੇ। ਪਰ ਹਾਂ, ਹਲਕੇ ਦਰਮਿਆਨੇ ਤੋਂ ਲੈ ਕੇ ਵਿੱਚ ਵਿਚਾਲੇ ਭਾਰੀ ਮੀਂਹ ਦੀ ਵੀ ਉਮੀਦ ਕੀਤੀ ਜਾ ਰਹੀ ਹੈ, ਜਿਸ ਦੇ ਮੱਦੇਨਜ਼ਰ ਤਾਜ਼ਾ ਸੈਟਲਾਈਟ ਇਮੇਜ ਦੇਖੀ ਜਾਵੇ ਤਾਂ ਫਿਲਹਾਲ ਪੰਜਾਬ ਦਾ ਮੌਸਮ ਸਾਫ਼ ਹੈ, ਕੋਈ ਵੱਡੀ ਹਲਚਲ ਨਹੀਂ ਹੈ। ਪਰ ਇੱਕ ਆਹ ਡਬਲਿਊ ਡੀ ਸਿਸਟਮ, ਜਿਹੜਾ ਵੈਸਟਰਨ ਡਿਸਟਰਬੈਂਸ ਦਾ ਸਿਸਟਮ ਹੈ, ਇਹ ਬਣਦਾ ਹੋਇਆ ਦਿਖਾਈ ਦੇ ਰਿਹਾ, ਜੋ ਕਿ ਬਾਅਦ ਦੁਪਹਿਰ ਪੰਜਾਬ ਦੇ ਵਿੱਚ ਇਸ ਤਰੀਕੇ ਨਾਲ ਹਿਮਾਚਲ ਤੋਂ ਹੁੰਦਾ ਹੋਇਆ ਕੂਚ ਕਰਨੀ ਸ਼ੁਰੂ ਕਰ ਦੇਵੇਗਾ, ਜਿਸ ਦੇ ਨਾਲ ਇੱਕ ਤਰੀਕੇ ਨਾਲ ਸਾਨੂੰ ਬਾਅਦ ਦੁਪਹਿਰ ਅੱਜ ਉੱਨੀ ਤਰੀਕ ਨੂੰ ਮੀਂਹ ਦੇ ਹਾਲਾਤ ਦੇਖਣ ਨੂੰ ਮਿਲਣਗੇ। ਪੂਰੇ ਪੰਜਾਬ ਦੇ ਵਿੱਚ ਮੀਂਹ ਹੋਣ ਦੇ ਚਾਂਸ ਨੇ, ਹਲਕੇ ਤੋਂ ਦਰਮਿਆਨਾ ਮੀਂਹ ਅਤੇ ਕਿਸੇ ਕਿਸੇ ਇਲਾਕੇ ਵਿੱਚ ਭਾਰੀ ਮੀਂਹ ਦੀ ਉਮੀਦ ਹੈ। ਅਤੇ ਤੁਸੀਂ ਵੀ ਕਮੈਂਟ ਕਰਕੇ ਦੱਸਿਓ ਤੁਹਾਡੇ ਇਲਾਕੇ ਵਿੱਚ ਮੌਸਮ ਦੇ ਕੀ ਹਾਲਾਤ ਨੇ, ਤੁਸੀਂ ਪੰਜਾਬ ਦੇ ਕਿਹੜੇ ਏਰੀਆ ਤੋਂ ਬਿਲੋਂਗ ਕਰਦੇ ਹੋ। ਚੈਨਲ 'ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ ਤਾਂ ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਕਰ ਦਿਓ ਤਾਂ ਕਿ ਮੌਸਮ ਦੀ ਹਰੇਕ ਜਾਣਕਾਰੀ ਬਿਨਾਂ ਕਿਸੇ ਰੁਕਾਵਟ ਤੋਂ ਤੁਹਾਨੂੰ ਮਿਲਦੀ ਰਹੇ। ਹੁਣ ਗੱਲ ਕਰਦੇ ਹਾਂ ਜੀ ਕੀ ਅਲਰਟ ਜਾਰੀ ਹੋਇਆ ਮੌਸਮ ਵਿਭਾਗ ਵੱਲੋਂ, ਅਤੇ ਨਾਲ ਦੀ ਨਾਲ ਗੱਲ ਕਰਾਂਗੇ ਮੌਨਸੂਨ ਦੀ ਕਿ ਮੌਨਸੂਨ ਕਿੱਥੇ ਪਹੁੰਚ ਗਿਆ, ਕਦੋਂ ਤੱਕ ਭਾਰਤ ਵਿੱਚ ਐਂਟਰੀ ਹੋਵੇਗੀ ਅਤੇ ਕੀ ਅਗਲੇ ਹਾਲਾਤ ਨੇ। ਸੱਤ ਦਿਨਾਂ ਦਾ ਪੂਰਵ ਅਨੁਮਾਨ ਜਿਹੜਾ ਮੌਸਮ ਦਾ ਤੁਹਾਡੇ ਸਾਹਮਣੇ ਲੈ ਕੇ ਹਾਜ਼ਰ ਹੋਏ ਹਾਂ ਜੀ। ਦੇਖੋਗੇ ਤਾਂ ਤੁਸੀਂ ਪੰਜਾਬ ਅਤੇ ਹਰਿਆਣਾ ਦਾ ਸੱਤ ਦਿਨਾਂ ਦਾ ਅਨੁਮਾਨ ਦੀ ਗੱਲ ਕੀਤੀ ਜਾਵੇ ਤਾਂ ਅਠਾਰਾਂ ਤਰੀਕ ਲੰਘ ਚੁੱਕੀ ਹੈ, ਠੀਕ ਠਾਕ ਮੌਸਮ ਸੀ, ਹਲਕੀ ਦਰਮਿਆਨੀ ਬੱਦਲਵਾਈ ਸੀ, ਬਹੁਤੇ ਇਲਾਕਿਆਂ ਵਿੱਚ ਆਈਸੋਲੇਟਡ ਮੌਸਮ ਸੀ, ਪਰ ਮੀਂਹ ਹਨੇਰੀ ਦੇ ਚਾਂਸ ਕਿਸੇ ਕਿਸੇ ਇਲਾਕੇ ਵਿੱਚ ਦੇਖਣ ਨੂੰ ਮਿਲੇ, ਇੱਕਾ ਦੁੱਕਾ ਪਿੰਡਾਂ ਸ਼ਹਿਰਾਂ ਵਿੱਚ। ਕੋਈ ਭਾਰੀ ਹਾਲਾਤ ਨਹੀਂ ਸਨ, ਮੌਸਮ ਜ਼ਿਆਦਾਤਰ ਡਰਾਈ ਹੀ ਸੀ, ਖੁਸ਼ਕ ਸੀ, ਜਿਸ ਦੇ ਨਾਲ ਫਿਲਹਾਲ ਅਗਰ ਗੱਲ ਕੀਤੀ ਜਾਵੇ ਉੱਨੀ ਤੋਂ ਲੈ ਕੇ ਚੌਵੀ ਮਈ ਦੀ ਤਾਂ ਲਗਾਤਾਰ ਅਲਰਟ ਜਾਰੀ ਹੋਏ ਨੇ। ਪੰਜਾਬ ਅਤੇ ਹਰਿਆਣਾ ਦੋਨਾਂ ਸਟੇਟਾਂ ਦੇ ਵਿੱਚ ਆਈਸੋਲੇਟਡ ਮੌਸਮ ਦੀ ਹਾਲਾਤ ਨੇ। ਕੀ ਚੇਤਾਵਨੀ ਹੈ, ਹੁਣ ਚੇਤਾਵਨੀ ਦੇਖ ਲੈਂਦੇ ਆ ਜੀ। ਤਾਂ ਇਸ ਦੇ ਵਿੱਚ ਯੈਲੋ ਅਲਰਟ ਜਾਰੀ ਹੋਇਆ, ਜਿਹਦੇ ਵਿੱਚ ਲਗਭਗ ਅਗਰ ਗੱਲ ਕੀਤੀ ਜਾਵੇ ਤਾਂ ਉੱਨੀ ਤਰੀਕ ਤੋਂ ਲਗਾਤਾਰ ਲੈ ਕੇ ਚੌਵੀ ਤਰੀਕ ਤੱਕ ਇੱਕੋ ਜਿਹਾ ਮਾਹੌਲ ਬਣੇ ਰਹਿਣ ਦੀ ਉਮੀਦ ਹੈ। ਫਿਲਹਾਲ ਉੱਨੀ ਤਰੀਕ ਨੂੰ ਜ਼ਿਆਦਾ ਤੇਜ਼ ਹਨੇਰੀਆਂ ਦੀ ਉਮੀਦ ਹੈ ਚਾਲੀ ਤੋਂ ਪੰਜਾਹ ਕਿਲੋਮੀਟਰ ਦੀਆਂ। ਵੀਹ ਇੱਕੀ ਤਰੀਕ ਨੂੰ ਸਪੀਡ ਘਟਦੀ ਹੋਈ ਦਿਖਾਈ ਦੇ ਰਹੀ ਹੈ ਤੀਹ ਤੋਂ ਚਾਲੀ ਕਿਲੋਮੀਟਰ ਦੀ, ਯਾਨੀ ਕਿ ਉੱਨੀ ਤਰੀਕ ਨੂੰ ਜ਼ਿਆਦਾ ਹਾਲਾਤ ਮੀਂਹ ਦੇ ਬਣਦੇ ਹੋਏ ਦਿਖਾਈ ਦੇ ਰਹੇ ਨੇ। ਫਿਲਹਾਲ ਜਿਹੜੇ ਚਾਂਸ ਨੇ ਵੀਹ ਤੋਂ ਪੱਚੀ, ਪੱਚੀ ਤੋਂ ਪੰਜਾਹ ਦੇ ਵਿਚਕਾਰ ਹੀ ਨੇ, ਕਿਉਂਕਿ ਇਹ ਜਿਹੜੇ ਤਾਪਮਾਨ ਨੇ ਫਿਲਹਾਲ ਇੰਨੇ ਜ਼ਿਆਦਾ ਨਹੀਂ ਬਣੇ ਕਿ ਆਪਾਂ ਕਹਿ ਦਈਏ ਕਿ ਵੈਸਟਰਨ ਡਿਸਟਰਬੈਂਸ ਇੰਨੀ ਤਕੜੀ ਸਿਸਟਮ ਦਾ ਨਹੀਂ ਹੈ ਜਿਹਦੇ ਨਾਲ ਬਹੁਤ ਭਾਰੀ ਮੀਂਹ ਹੋਵੇ, ਕਿਉਂਕਿ ਮੌਨਸੂਨ ਵੀ ਹਜੇ ਕਾਫੀ ਦੂਰ ਹੈ। ਅਤੇ ਗੱਲ ਕੀਤੀ ਜਾਵੇ ਤਾਂ ਪੰਜਾਬ ਦੇ ਉੱਤਰੀ ਹਿੱਸੇ ਤੋਂ ਇਹ ਸਿਸਟਮ ਬਣਦਾ ਹੋਇਆ ਦਿਖਾਈ ਦੇਵੇਗਾ ਅਤੇ ਸ਼ਾਮ ਦੇ ਵੇਲੇ ਤੱਕ ਲਗਭਗ ਨੌ ਦਸ ਰਾਤ ਦੇ ਗਿਆਰਾਂ ਵਜੇ ਤੱਕ ਵੀ ਇਹ ਸਿਸਟਮ ਪੰਜਾਬ ਦੇ ਉੱਪਰ ਬਣਦਾ ਹੋਇਆ ਦਿਖਾਈ ਦੇ ਸਕਦਾ, ਜਿਸ ਦੇ ਨਾਲ ਪੰਜਾਬ ਦੇ ਮਾਝਾ, ਦੁਆਬਾ, ਮਾਲਵਾ, ਸੈਂਟਰਲ ਪੰਜਾਬ ਸਾਰੇ ਇਲਾਕਿਆਂ ਵਿੱਚ ਹਲਕੇ ਤੋਂ ਦਰਮਿਆਨੇ ਮੀਂਹ ਦੀ ਉਮੀਦ ਕੀਤੀ ਜਾ ਰਹੀ ਹੈ। ਇਸ ਤੋਂ ਇਲਾਵਾ ਵੀਹ ਤਰੀਕ ਨੂੰ ਵੀ ਸਿਸਟਮ ਹਲਕਾ ਦਰਮਿਆਨਾ ਪੰਜਾਬ ਦੇ ਉੱਪਰ ਬਰਕਰਾਰ ਰਹੇਗਾ, ਕਿਣਮਣ ਕਣੀ ਮੀਂਹ ਦੇ ਹਾਲਾਤ ਰਹਿਣਗੇ। ਇੱਕੀ ਨੂੰ ਵੀ ਸਿਸਟਮ ਇਸ ਤਰੀਕੇ ਨਾਲ ਬਣਦਾ ਹੋਇਆ ਦਿਖਾਈ ਦੇ ਰਿਹਾ ਅਤੇ ਬਾਈ, ਤੇਈ ਅਤੇ ਚੌਵੀ ਸਿਸਟਮ ਥੋੜ੍ਹਾ ਜਿਹਾ ਕਮਜ਼ੋਰ ਹੋਵੇਗਾ, ਪਰ ਬੱਦਲਵਾਈ ਦਾ ਮਾਹੌਲ ਬਣਦਾ ਹੋਇਆ ਦਿਖਾਈ ਦੇ ਰਿਹਾ। ਜ਼ਿਆਦਾਤਰ ਗੱਲ ਕੀਤੀ ਜਾਵੇ ਤਾਂ ਉੱਨੀ ਵੀਹ ਨੂੰ ਜ਼ਿਆਦਾ ਮੀਂਹ ਦੇ ਹਾਲਾਤ ਨੇ, ਇੱਕੀ ਤੋਂ ਸਿਸਟਮ ਕਮਜ਼ੋਰ ਹੋ ਰਿਹਾ ਅਤੇ ਚੌਵੀ ਤੱਕ ਹਲਕੀ ਦਰਮਿਆਨੀ ਬੱਦਲਵਾਈ ਦੇ ਨਾਲ ਕਿਣਮਣ ਕਣੀ ਹੁੰਦੀ ਰਹੇਗੀ, ਪਰ ਕੋਈ ਬਹੁਤ ਵੱਡੇ ਹਾਲਾਤ ਨਹੀਂ ਹਨ ਜਿਸ ਨੂੰ ਅਸੀਂ ਕਹਿ ਸਕੀਏ ਕਿ ਤਕੜਾ ਸਿਸਟਮ ਬਣੇਗਾ। ਪਰ ਅਜੇ ਦੋ ਚਾਰ ਦਿਨ ਪਏ ਨੇ, ਅਜਿਹੇ ਦੇ ਵਿਚਕਾਰ ਸਿਸਟਮ ਜ਼ਿਆਦਾ ਬੜਾ ਰੂਪ ਵੀ ਲੈ ਸਕਦਾ ਹੈ, ਦਾਇਰਾ ਵਧਾ ਵੀ ਸਕਦਾ ਹੈ। ਉਹਦੇ ਬਾਰੇ ਤੁਹਾਨੂੰ ਅਸੀਂ ਜਾਣਕਾਰੀ ਲਗਾਤਾਰ ਵੀਡੀਓ ਦੇ ਉੱਪਰ ਦਿੰਦੇ ਰਵਾਂਗੇ। ਤਾਂ ਹੀ ਰਿਕੁਐਸਟ ਕਰਦੇ ਹਾਂ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਕੋਈ ਵੀ ਜਾਣਕਾਰੀ ਤੁਸੀਂ ਮਿਸ ਨਾ ਕਰ ਸਕੋ। ਹੁਣ ਗੱਲ ਕਰਦੇ ਹਾਂ ਜੀ ਮੌਨਸੂਨ ਦੀ। ਮੌਨਸੂਨ ਕਿੱਥੇ ਪਹੁੰਚ ਗਿਆ, ਕੀ ਹਾਲਾਤ ਨੇ, ਕਿਸ ਸਪੀਡ ਨਾਲ ਚੱਲ ਰਿਹਾ, ਉਹ ਵੀ ਦੇਖ ਲੈਂਦੇ ਜੀ ਨਾਲ ਦੀ ਨਾਲ। ਤਾਜ਼ਾ ਮੌਨਸੂਨ ਦੇ ਹਾਲਾਤ ਦੀ ਗੱਲ ਕੀਤੀ ਜਾਵੇ ਤਾਂ ਤੁਸੀਂ ਦੇਖੋਗੇ ਕਿ ਇਹ ਫਿਲਹਾਲ ਬੰਗਾਲ ਦੀ ਖਾੜੀ ਤੋਂ ਸ਼੍ਰੀਲੰਕਾ ਵਿੱਚ ਐਂਟਰ ਕਰ ਚੁੱਕਿਆ ਜੀ। ਇਹ ਸਤਾਰਾਂ ਅਠਾਰਾਂ ਮਈ ਨੂੰ ਉਸ ਜਗ੍ਹਾ ਪਹੁੰਚ ਕੇ ਜਿੱਥੇ ਇਹ ਛੱਬੀ ਮਈ ਤੋਂ ਯਾਨੀ ਕਿ ਪਹੁੰਚਣਾ ਹੁੰਦਾ ਹੈ, ਯਾਨੀ ਕਿ ਲਗਭਗ ਇਹ ਪੰਜ ਤੋਂ ਸੱਤ ਦਿਨ ਐਡਵਾਂਸ ਚੱਲ ਰਿਹਾ। ਕਿਉਂਕਿ ਜਿਵੇਂ ਕਿ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਕਿ ਹਾਂ, ਇਸ ਸਾਲ ਮੌਨਸੂਨ ਤੇਜ਼ ਹੈ। ਅਠਾਰਾਂ ਮਈ ਦੀ ਅਪਡੇਟ ਹੈ ਜੀ ਇਹ, ਜਿਹਦੇ ਮੁਤਾਬਕ ਕਿ ਮੌਨਸੂਨ ਲਗਭਗ ਇੱਕ ਹਫ਼ਤਾ ਐਡਵਾਂਸ ਚੱਲਦਾ ਹੋਇਆ ਦਿਖਾਈ ਦੇ ਰਿਹਾ। ਪੰਜਾਬ ਦੇ ਵਿੱਚ ਤੁਹਾਨੂੰ ਪਹਿਲਾਂ ਦੱਸ ਚੁੱਕੇ ਹਾਂ ਕਿ ਇਸ ਦੀ ਐਂਟਰੀ ਦੀ ਜਿਹੜੀ ਤਰੀਕ ਦੱਸੀ ਗਈ ਹੈ ਉਹ ਤੀਹ ਜੂਨ ਦੱਸੀ ਗਈ ਹੈ। ਇਸ ਤਰੀਕੇ ਨਾਲ ਇਹ ਪੰਜਾਬ ਦੇ ਵਿੱਚ ਐਂਟਰ ਕਰੇਗਾ ਅਤੇ ਹੁਣ ਉਮੀਦ ਹੈ ਕਿ ਚੌਵੀ ਜੂਨ ਤੋਂ ਲੈ ਕੇ ਤੀਹ ਜੂਨ ਦੇ ਵਿਚਕਾਰ ਇਹ ਕਿਸੇ ਵਾਰੀ ਵੀ ਪੰਜਾਬ ਦੇ ਵਿੱਚ ਮੀਂਹ ਦੇ ਹਾਲਾਤ ਮੌਨਸੂਨ ਦੇ ਬਣਦੇ ਹੋਏ ਦਿਖਾਈ ਦੇ ਸਕਦੇ ਨੇ। ਫਿਲਹਾਲ ਅਜੇ ਸਮਾਂ ਪਿਆ ਹੈ, ਲਗਭਗ ਡੇਢ ਮਹੀਨੇ ਦਾ ਸਮਾਂ ਹੈ। ਅਜਿਹੇ ਦੇ ਵਿਚਕਾਰ ਸਮਾਂ ਅੱਗੇ ਪਿੱਛੇ ਪੈਣ ਕਾਰਨ ਮੌਸਮ ਅੱਗੇ ਪਿੱਛੇ ਹੋ ਜਾਂਦੇ ਨੇ। ਬਾਕੀ ਜੋ ਵੀ ਹਾਲਾਤ ਹੋਣਗੇ ਉਹ ਜਾਣਕਾਰੀ ਤੁਹਾਡੇ ਤੱਕ ਸਭ ਤੋਂ ਪਹਿਲਾਂ ਸਾਂਝੀ ਕਰਾਂਗੇ। ਤਾਂ ਹੀ ਰਿਕੁਐਸਟ ਕਰਦੇ ਰਹਿੰਦੇ ਹਾਂ ਜੀ ਕਿ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰ ਲਓ ਤਾਂ ਕਿ ਕੋਈ ਜਾਣਕਾਰੀ ਤੁਸੀਂ ਮਿਸ ਨਾ ਕਰ ਸਕੋ। ਬਾਕੀ ਜੋ ਵੀ ਅਪਡੇਟ ਹੋਵੇਗੀ ਚੈਨਲ ਦੇ ਉੱਪਰ ਵੀਡੀਓ ਲੈ ਕੇ ਜਲਦ ਹਾਜ਼ਰ ਹੋਵਾਂਗੇ। ਬਣੇ ਰਹੋ ਚੈਨਲ ਤੇ, ਮਿਲਦੇ ਹਾਂ ਅਗਲੀ ਜਾਣਕਾਰੀ ਲੈ ਕੇ। ਧੰਨਵਾਦ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ।